ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਪੂਰਨ ਜੋਤ ਬ੍ਰਹਮ ਦੀ ਜੋਤ ਸਦੀਵੀਂ ਵਾਲਮੀਕ ਭਗਵਾਨ, ਕੌਮੀ ਗ੍ਰੰਥ ਲਿਖਣ ਦੀ ਬਖਸ਼ੋ ਸ਼ਕਤੀ ਸ਼ਕਤੀਵਾਨ। ਆਦਿ ਕਵੀ ਬ੍ਰਹਮੰਡ ਦੇ ਕਰਤਾ ਵਾਲਮੀਕ ਭਗਵਾਨ ਪਿਆਰੇ, ਖਾਲਕ ਪਾਲਕ ਤ੍ਰੈਲੋਕੀ ਦੇ ਈਸ਼ਵਰ ਸ਼ਕਤੀਵਾਨ ਪਿਆਰੇ। ਕਣ ਕਣ ਅੰਦਰ ਜੋਤ ਆਪ ਦੀ ਚਮਕ ਰਹੀ ਈਸ਼ਵਰ ਪ੍ਰਤੱਖ। ਪਰ ਉਹ ਦੇਖੇ ਦੇਖਣ ਵਾਲੀ ਬਖਸ਼ਦ ਹੇ ਤੂੰ ਜਿਸ ਨੂੰ ਅੱਖ। ਸ਼ਬਦ ਗੁਰੂ ਹਨ ਦਾਸ ਦੇ ਗਿਆਨਨਾਥ ਮਹਾਰਾਜ ਪਿਆਰੇ, ਕੋਲ ਜਿਨ੍ਹਾਂ ਦੇ ਆਪ ਦੀ ਬਖਸ਼ਿਸ਼ ਸ਼ਕਤੀ ਦੇ ਅਨਖੁੱਟ ਭੰਡਾਰੇ। ਸ਼ਬਦ ਗੁਰੂ ਸੰਗ ਸਤਿਗੁਰੂ ਬਖਸ਼ੀ ਇਸ ਨਿਰਧਨ ਨੂੰ ਸ਼ਬਦ ਸਰੋਤ, ਲਗਨ ਤਪੱਸਿਆ ਜੁਗਤੀ ਸਦਕਾ ਪ੍ਰਗਟ ਹੋ ਗਈ ਅੰਦਰੋਂ ਜੋਤ। ਹੁਣ ਇਸ ਸੇਵਕ ਦੇ ਮਨ ਮੰਦਰ ਵਿੱਚ ਲੈ ਅੰਗੜਾਈ ਇੱਕੋ ਭੁੱਖ, ਸ਼ਬਦ ਗੁਰੂ ਦੀ ਦਾਤ ਈਸ਼ਵਰੀ ਹਰ ਇੱਕ ਹਾਸਲ ਕਰੇ ਮਨੁੱਖ। ਆਦਿ ਕਵੀ ਜੋ ਸ਼ਕਤੀ ਬਖਸ਼ੋ ਸਤਿਗੁਰ ਦਾ ਇਤਿਹਾਸ ਲਿਖ ਸਕਾਂ, ਗੁਰ ਦੇ ਚੋਚ ਜੋ ਅੱਖੀਂ ਦੇਖੇ ਚਮਤਕਾਰੋ ਖਾਸ ਲਿਖ ਸਕਾਂ। ਗਿਆਨਨਾਥ ਜੀ ਗੁਰ ਪਰਮੇਸ਼ਵਰ ਉਹਨਾਂ ਦੇ ਉਪਕਾਰ ਲਿਖ ਸਕਾਂ, ਜਗਤ ਜਲੰਦਾ ਠਾਰਿਆ ਜਿਨ੍ਹਾਂ ਸਤਿਗੁਰ ਦੀ ਗੁਫਤਾਰ ਲਿਖ ਸਕਾਂ। ਜਗ ਦੀਆਂ ਆਸਾਂ ਪੂਰੀਆਂ ਕਰਕੇ ਬਖਸ਼ ਜੋ ਭੰਡਾਰ ਲਿਖ ਸਕਾਂ। ਭਗਤ ਜਨਾਂ ਦੇ ਦਿਲ ਦੀ ਸ਼ਰਧਾ ਸਿਦਕੀਆਂ ਦੇ ਕਿਰਦਾਰ ਲਿਖ ਸਕਾਂ। ਬਿਰਤੀ ਜੁੜਦਿਆਂ ਸਾਰ ਚਰਨਾਂ ਵਿੱਚ ਐਸਾ ਚਮਤਕਾਰ ਹੋ ਗਿਆ, ਆ ਗਈ ਰੂਹ ਇਕਾਗਰਤਾ ਵਿੱਚ, ਦਿਲ ਦਾ ਹੌਲਾ ਭਾਰ ਹੋ ਗਿਆ। ਗੈਬੋ ਇਉਂ ਆਵਾਜ਼ਾਂ ਆ ਗਿਆ ਗਈ। ਹੋਣਾ ਪਿਆ ਦਿਲ ਕੀਰ ਪੂਰਨਾ, ਆਪਣੇ ਗੁਰ ਪਰਮੇਸ਼ਵਰ ਦੀ ਤੂੰ ਹਿਰਦੇ ਰੱਖ ਤਸਵੀਰ ਪੂਰਨਾ। ਆਪਣੇ ਗੁਰ ਦੀ ਉਪਮਾ ਲਿਖ ਲੈ ਬੇਸ਼ੱਕ ਸੌ ਸੌ ਵਾਰ ਪੂਰਨਾ। ਸ਼ਬਦ ਗੁਰੂ ਸੰਗ ਬਖਸ਼ੇ ਤੈਨੂੰ ਦਿਲ ਨੇ ਚਮਤਕਾਰ ਪੂਰਨਾ। ਪਰ ਜਿਸ ਦੀ ਬੰਸ਼ੋ ਪ੍ਰਗਟ ਹੋਇਓ ਉਹ ਆਦਿਵਾਸੀ ਪਰਿਵਾਰ ਪੂਰਨਾ। ਉਹਨਾਂ ਦਾ ਵੀ ਜੀਵਨ ਲਿਖਣਾ ਤੇਰਾ ਹੈ ਅਧਿਕਾਰ ਪੂਰਨਾ। ਗੈਬੋ ਸੁਣਦਿਆਂ ਸ਼ਬਦ ਈਸ਼ਵਰੀ ਦਿਲ ਦੀ ਦਿਲ ਨੂੰ ਜਿਹਾ ਹੁਲਾਰਾ ਆਇਆ, ਫਿਲਮ ਵਾਂਗਰਾ ਆਦਿ ਸਮੇਂ ਦਾ ਅੱਖੀਆਂ ਵਿੱਚ ਨਜ਼ਾਰਾ ਆਇਆ। ਕਲਮ ਪਕੜ ਕੇ ਲਿਖਣ ਲਗਾ ਜਾ ਇਹ ਸੇਵਕ ਕਿਰਦਾਰ ਕੌਮ ਦਾ, ਰੋਮ ਰੋਮ ਵਿੱਚ ਰਚਦਾ ਜਾਵੇ ਪਿਆਰ ਤੇ ਸਤਿਕਾਰ ਕੌਮ ਦਾ।
ਆਦਿਵਾਸੀ ਭਾਰਤ ਦੇ ਵਾਰਸ ਰੀਤਾਂ ਦੇ ਵਣਜਾਰੇ ਦਿਸ ਪਏ। ਹੁਕਮ ਹਕੂਮਤ ਫੌਜੀ ਸ਼ਾਹੀ ਕੌਮੀ ਤਖਤ ਸ਼ਿੰਗਾਰੇ ਦਿਸ ਪਏ। ਇੱਕ ਇੱਕ ਕਰਕੇ ਅੱਖੀਆਂ ਅੱਗੇ ਆਦਿਵਾਸੀ ਬਲਵਾਨ ਸੀ ਆ ਗਏ। ਆਦਿ ਸਮੇਂ ਦੀ ਚੜ੍ਹਤਲ ਵਾਲੇ ਨਜ਼ਰਾਂ ਵਿੱਚ ਸੁਲਤਾਨ ਸੀ ਆ ਗਏ। ਧਾੜਵੀਆਂ ਨੇ ਜਿਵੇਂ ਲੁੱਟਿਆ ਆਦਿਵਾਸੀ ਕੌਮੀ ਸਰਮਾਇਆ। ਲਹੂ ਰੰਗਿਆ ਇਤਿਹਾਸ ਕੌਮ ਦਾ ਇਸ ਸੇਵਕ ਨੂੰ ਨਜ਼ਰੀ ਆਇਆ। ਮਹਿੰਦੜੋ ਅਤੇ ਹੜੱਪਾ ਨੇ ਕੁੱਲ ਰੋ ਰੋ ਆਪਣੇ ਜ਼ਖਮ ਹੈ ਦਿਖਾਏ। ਲਹੂ ਵਿੱਚ ਰੰਗੀ ਦਰਦ ਦੀ ਕਹਾਣੀ ਦੇਖ ਦੇਖ ਦਿਲ ਗੋਤੇ ਖਾਏ। ਜੁਗਾਂ ਦੇ ਤੂਫਾਨ ਜ਼ਲਜ਼ਲੇ ਜੁਗ ਗਰਦੀਆ ਖੂਨੀ ਜੰਗਾਂ। ਸਮੇਂ ਦੇ ਰਾਖਸ਼ ਖਾ ਗਏ ਸੀ ਜੋ ਮਨੁੱਖਤਾ ਦੇ ਦਿਲ ਦੀਆਂ ਮੰਗਾਂ। ਆਦਿ ਸਮੇਂ ਦੇ ਮਹਿਲ ਚੁਬਾਰੇ ਹੀਰਿਆਂ ਜੜਿਆ ਸੁਨਹਿਰੀ ਮੰਦਰ। ਕਿਲੇ ਕੋਟ ਤੇ ਬੌਲੀਆਂ ਦਿਸਦੀਆਂ ਧਰਤੀ ਮਾਂ ਦੇ ਗੋਦ ਦੇ ਅੰਦਰ। ਪ੍ਰੋਹਤਵਾਦੀਆਂ ਵੰਡੀਆਂ ਪਾ ਕੇ ਰੱਬ ਦੀ ਰੂਹ ਜਦ ਟੋਟੇ ਕੀਤੀ। ਕਰਕੇ ਜ਼ੁਲਮ ਮਨੁੱਖਤਾ ਉੱਤੇ ਰਤ ਰੱਬ ਦੀ ਜਦ ਬੰਦਿਆਂ ਪੀਤੀ। ਦਿਲ ਦੇ ਅੰਦਰ ਖਿਆਲ ਆਉਂਦਿਆਂ ਨਾਲ ਵੀਰਤਾ ਡੋਲੇ ਫੜਕੇ। ਅੱਖੀਆਂ 'ਚ ਚੰਗਿਆੜੇ ਨਿਕਲੇ ਵਾਂਗ ਜਵਾਲਾ ਜਜ਼ਬੇ ਭਟਕੇ। ਐਪਰ ਬਖਸ਼ੇ ਸ਼ਬਦ ਗੁਰੂ ਨੇ ਜਿਸ ਹਿਰਦੇ ਨੂੰ ਰੁਸ਼ਨਾਈ ਬਖਸ਼ੀ। ਗਿਆਨ ਨਾਥ ਗੁਰ ਪਰਮੇਸ਼ਵਰ ਜਿਸ ਨੂੰ ਸੀਤਲਤਾਈ ਬਖਸ਼ੀ। ਫਿਰ ਕਲਮ ਪਕੜ ਕੇ ਕਵਿਤਾ ਰਾਹੀ ਕੌਮੀ ਗ੍ਰੰਥ ਪਿਆਰਾ ਲਿਖਿਆ। ਜੋ ਲਿਖਵਾਇਆ ਗੁਰ ਪਰਮੇਸ਼ਵਰ ਕਰਕੇ ਸੇਵਕ ਚਾਰਾ ਲਿਖਿਆ। ਜੋ ਬਖਸ਼ੀ ਬੁੱਧ ਆਦਿ ਕਵੀ ਨੇ ਬਹਿ ਕੇ ਗੁਰੂ ਸਹਾਰੇ ਲਿਖਿਆ।